ਕਿਵੇਂ ਹੋ ਬਾਈ, ਸਾਰੇ ਠੀਕ ਠਾਕ ਹੋ? ਤੇ ਆਪਣੇ ਪਿੰਡ ਕਬੂਤਰਬਾਜ਼ੀ ਦਾ ਮੁਕਾਬਲਾ ਸੀ, ਆਪਾਂ ਥੋੜਾ ਲੇਟ ਆ। ਤੇ ਸਵੇਰੇ ਵੀ ਦਰਸ਼ਨ ਦਿੱਤੇ ਸੀ, ਸਰਪੰਚ ਸਾਹਿਬ ਖੜੇ ਨੇ ਤੇ ਸੋਨੀ ਆਪਣਾ। ਤੇ ਅੱਜ ਬਲੌਗ ਜਿਹੜਾ ਆ ਜਾਊਗਾ ਸ਼ਾਮ ਨੂੰ ਆਪਣਾ। ਇਕੱਠ ਦੇਖ ਲਓ ਕਿੰਨਾ। ਤੇ ਆਪਣੇ ਸਕੂਲ 'ਚ ਸੀ, ਛੋਟੇ ਸਕੂਲ 'ਚ ਬਾਜ਼ੀ ਸੀ ਆਪਣੇ। ਤੇ ਦੇਖ ਲਓ, ਆਪਾਂ ਪਿੰਡ ਦੇ ਥੋੜੇ ਕਲਿੱਪ ਲਵਾਂਗੇ ਤੇ ਟਰੋਫੀਆਂ ਦਿਖਾਉਂਦੇ ਆ। ਆਹ ਲਓ ਜੀ ਲਓ, ਆਹ ਛੋਟੇ ਜਵਾਕ ਆਪਣੇ, ਠੀਕ ਹੈ। ਤੇ ਟਰੋਫੀਆਂ ਦੇਖੋ, ਆ ਆਪਣਾ ਕਰਦੇ ਆ। ਤੇ ਸੋਨੀ ਵੀਰੇ ਹੋਣੀ ਤੇ ਉਹਦਾ ਵੀਰਾ ਸਰਪੰਚ ਸਾਹਿਬ ਤੇ ਆਪਣਾ ਬੂਟਾ ਵੀਰਾ ਤੇ ਆਹ ਟਰੋਫੀਆਂ ਨੇ। ਆਹ ਸੋਨੀ ਨੂੰ ਆਪਾਂ ਕੁਝ ਪੁੱਛਾਂਗੇ, ਕਿਉਂਕਿ ਮੈਨੂੰ ਇੰਨਾ ਕਬੂਤਰਾਂ ਬਾਰੇ ਨੌਲੇਜ ਨਹੀਂ ਹੈਗੀ। ਥੋੜੇ ਟਾਈਮ ਬਾਅਦ ਪੁੱਛਾਂਗੇ। ਆਪਾਂ ਤੁਹਾਨੂੰ ਹਲਕਾ ਜਿਹਾ ਗੇੜਾ ਘੁਮਾ ਦਈਏ ਮਾੜਾ ਜਿਹਾ। ਲਓ ਜੀ, ਆਪਾਂ ਥੋੜਾ ਜਿਹਾ ਕਬੂਤਰਬਾਜੀ ਹੋ ਗਏ ਸਾਰੇ, ਉੱਤਰ ਗਏ? ਅੱਛਾ, ਚੱਲਦੇ ਨੇ। ਕਿੰਨੇ ਕੁ ਵਜੇ ਤੱਕ ਚੱਲੂ ਇਹ? 7 ਵਜੇ ਤੋਂ ਸਟਾਰਟ ਹੋਈ ਸੀ ਨਾ? ਰਾਤ ਦੇ 8 ਵਜੇ ਤੱਕ ਚੱਲੂ, ਸਰਪੰਚ ਸਾਹਿਬ ਕਹਿੰਦੇ। ਤੇ ਉਹ ਆਪਣੇ ਪਿੱਛੇ ਖੜੇ ਨੇ ਮੋਹਤਬਰ ਬੰਦੇ ਜਿਹੜੇ ਆਪਣੇ ਗੁਰਦੁਆਰੇ ਸੀ, ਇਹਨਾਂ ਨੇ ਫੁੱਲ ਸੇਵਾ ਕਰੀ ਅੱਜ। ਲਓ ਜੀ, ਹਾਂ, ਤੇ ਆਹ ਮੁੰਡੇ ਫੋਟੋਗ੍ਰਾਫਰ ਨੇ ਆਪਣੇ ਨਾਲ, ਤੇ ਆਹ ਫੋਟੋ ਕਲਿੱਕ ਕਰਦੇ ਨੇ। ਆਹ ਭੱਜ ਲਿਆ ਬਾਈ, ਨਾ ਨਾ, ਵੀਡੀਓ ਤੇ ਨਹੀਂ ਭੱਜਣਾ। ਤੇ ਆਪਣਾ ਸਣੀ ਬਾਈ ਆ ਗਿਆ। ਤੇ ਆਪਾਂ ਤੁਹਾਨੂੰ ਬਾਹਰੇ ਆ ਕੇ ਦਿਖਾਉਣੇ ਆ ਮਾੜਾ ਜਿਹਾ ਇਕੱਠ ਕਿੰਨਾ ਏ। ਜਿਹੜੇ ਕਬੂਤਰਾਂ ਦੇ ਬਾਈ ਸ਼ੌਕੀਨ ਨੇ, ਆਹ ਦੇ ਦੇਖੋ ਬਾਈ, ਆਹ ਵੀਰੇ ਉਹਨਾਂ ਨੂੰ ਟਰੋਫੀ ਮਿਲ ਚੁੱਕੀ ਹੈ। ਤੇ ਆਪਾਂ ਥੋੜਾ ਜਿਹਾ ਡਿਸਕਸ਼ਨ ਕਰਾਂਗੇ। ਤੇ ਆਹ ਬੈਠੇ ਨੇ ਵੀਰੇ ਹੋਣੀ ਤੇ ਦੂਰੋਂ ਦੂਰੋਂ ਬਹੁਤ ਆਏ ਨੇ। ਦੇਖੋ ਆਹ, ਤੇ ਆਪਾਂ ਹੁਣ ਬਾਹਰੇ ਐਂਟਰੀ ਲੈਂਦੇ ਆ। ਆਹ ਬਾਬਾ ਜੀ ਹੋਣੀ ਕੰਮ ਤੋਂ ਸਪੈਸ਼ਲੀ ਆਏ ਨੇ, ਆਪਣੇ ਲਈ ਆਏ ਨੇ।
ਬਾਈ, ਇਹਨਾਂ ਨੇ ਸਾਡੇ ਕਬੂਤਰ ਫੜ ਲਏ ਯਾਰ।
ਵੀਰੇ, ਐਦਾਂ ਨਹੀਂ ਕੋਈ ਕਬੂਤਰ ਕਿਸੇ ਦੇ ਫੜੀਦਾ ਨਹੀਂ ਹੁੰਦਾ, ਕਿਉਂਕਿ ਮਿਹਨਤ ਨਾਲ ਇੰਨੇ ਅਗਲੇ ਉਡਾਉਂਦੇ ਨੇ। ਤੇ ਆਪਾਂ ਉਹ ਖੜੇ ਨੇ ਬਾਹਰੇ ਆਪਣੇ ਪਿੰਡ ਦੇ। ਤੇ ਆਹ ਇਲਾਕਾ ਦੇਖੋ ਕਿੰਨਾ ਏ। ਤੇ ਇਹ ਕਬੂਤਰਾਂ ਦੇ ਸਾਰੇ ਯਾਰ ਸ਼ੌਕੀਨ ਨੇ। ਆਪਾਂ ਦਿਖਾਉਂਦੇ ਆ ਤੁਹਾਨੂੰ ਸਾਰੇ, ਉਹ ਆਪਣੇ ਭਰਾ ਨੇ। ਤੇ ਦੇਖ ਲਓ, ਉਹ ਬੈਠੇ ਨੇ, ਦੇਖ ਲਓ ਬਾਈ, ਇਕੱਠ ਬਹੁਤ। ਆਪਾਂ ਥੋੜਾ ਜਿਹਾ ਅੰਦਰ ਵੀ ਕਰਦੇ ਆ ਤੇ ਉੱਪਰ ਜਾਂਦੇ ਆ ਥੋੜਾ ਜਿਹਾ। ਸਨਮਾਨ ਚਿੰਨ੍ਹ ਮਿਲ ਰਿਹਾ ਤੇ ਆਪਾਂ ਫੋਟੋ ਕਲਿੱਕ ਕਰ ਰਹੇ ਆ ਥੋੜਾ। ਤੇ ਉਹ ਮੇਰੀ ਭੰਬੋ ਲਵੇ ਟਰੋਫੀ ਆ ਬਾਈ, ਆਪਾਂ ਨੇ ਲੈ ਲੈਣੀ ਆ। ਉਹ ਫੋਟੋ ਵਾਲੀਆਂ ਟਰੋਫੀਆਂ ਮਿਲ ਰਹੀਆਂ ਨੇ ਆਪਾਂ ਨੂੰ, ਸਨਮਾਨ ਚਿੰਨ੍ਹ ਆਪਣੇ ਲਈ। ਬੂਟੇ ਵੀਰੇ ਉਹਨਾਂ ਨੇ, ਸਰਪੰਚ ਉਹਨਾਂ ਨੇ, ਸੋਨੀ ਵੀਰੇ ਉਹਨਾਂ ਨੇ, ਗੋਗੀ ਵੀਰੇ ਉਹਨਾਂ ਨੇ। ਤੇ ਆਹ ਧੀਰ ਵੀਰੇ ਦੀ ਫੋਟੋ ਆ ਗਈ ਤੇ ਆਪਾਂ ਉਹਨਾਂ ਨੂੰ ਫੜਾਵਾਂਗੇ ਧੀਰ ਦੀ। ਸਣੀ ਦੀ ਫੋਟੋ ਦੇਖੋ। ਗੋਗੀ ਬਾਈ, ਫੋਟੋ ਤੇਰੀ ਕਿੱਥੇ ਆ? ਗੋਗੀ, ਤੇਰੀ ਫੋਟੋ ਦਿਖਾ ਮਾੜਾ ਜਿਹਾ। ਆਹ ਗੋਗੀ ਉਹਨਾਂ ਦੀ ਫੋਟੋ ਦੇਖ। ਇਹ ਗੋਗੀ ਨੇ ਸਪੈਸ਼ਲੀ ਫੋਟੋ ਲਵਾਈ ਆ ਇਹ ਵੀ ਟਰੋਫੀ ਵਾਲੀ ਬਾਈ। ਭੰਬੋ ਬਾਈ, ਆਪਣੀ ਟਰੋਫੀ। ਓ ਯਾਰ ਕੋਈ ਨਹੀਂ, ਤੂੰ ਮੇਰੇ ਵਾਲੀ ਰੱਖ ਲਈ, ਕੋਈ ਨਹੀਂ। ਉਹ ਸੋਨੀ ਵੀਰੇ ਦੀ ਦੇਖੋ। ਆਹ ਟਰੋਫੀਆਂ ਨੇ ਯਾਰ, ਇੱਕ ਵਾਰੀ ਮੈਂ ਨਿਗਾਹ ਮਰਾ ਦਾਂ ਟਰੋਫੀਆਂ ਤੁਹਾਨੂੰ। ਹੁਣ।